ਪੋਲੀਟੀਕਲ ਪਾਰਟੀ, ਉਹਨੂੰ ਅਸੀਂ ਬਿਲਕੁਲ ਇਗਨੋਰ ਕਰਦੇ ਹਾਂ। ਉਹ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਦੇ ਹਾਂ।
ਤੁਸੀਂ ਰਾਜੇਵਾਲ ਦਾ ਜ਼ਿਕਰ ਕਰ ਪੋਲੀਟੀਕਲ ਪਾਰਟੀ ਤਾਂ ਉਹੀ ਸੀ ਨਾ।
ਮੈਂ ਕਿਸੇ ਇੱਕ ਦਾ ਗੱਲ ਮੈਂ ਫਿਰ ਇੱਕ ਬੇਨਤੀ ਕਰਦਾ, ਮੇਰਾ ਇਸ ਗੱਲ ਨਾਲ ਨਾ ਜੋੜਿਆ ਜਾਏ ਗੱਲ ਨੂੰ। ਮੈਂ ਜੋ ਪੋਲੀਟੀਕਲ ਕਹਿ ਦਿੱਤਾ ਤਾਂ ਪੋਲੀਟੀਕਲ ਹੈ।
ਕਿ ਲੀਡਰ ਸਾਰੇ ਹੁੰਦੇ ਨੇ, ਪਰ ਲੀਡਰ ਸੰਪੂਰਨ ਉਹ ਹੁੰਦਾ ਹੈ ਜਿਹੜਾ ਦੂਜਿਆਂ ਨੂੰ ਨਾਲ ਲੈ ਕੇ ਚੱਲੇ, ਦੂਜਿਆਂ ਨੂੰ ਆਪਣੇ ਕਲਾਵੇ ਵਿੱਚ ਨਾਲ ਲੈ ਕੇ ਚੱਲੇ ਵੀ ਭਾਈ ਚਲੋ ਦਿੱਲੀ ਚੱਲਦੇ ਹਾਂ। ਫਿਰ ਤੁਹਾਡੇ 'ਚ ਕੌਣ ਦਰਿਆ ਦਿਲ ਦਿਖਾਊਗਾ ਕਿ ਬਾਕੀ ਕਿਸਾਨ ਆਗੂਆਂ ਨੂੰ ਮਿਲ ਕੇ ਤੁਸੀਂ ਕਨਵਿੰਸ ਕਰ ਲਓ ਵੀ ਸਾਡੇ ਨਾਲ ਚੱਲੋ?
ਕਿ ਜਿਹੜਾ ਸਾਡੇ ਐਸਕੇਐਮ ਦੇ ਸੰਵਿਧਾਨ ਨੂੰ ਮੰਨ ਕੇ ਨਾਨ ਪੋਲੀਟੀਕਲ ਰਹਿ ਕੇ ਲੜਾਈ ਲੜਨ ਦੀ ਗੱਲ ਕਰੇਗਾ, ਉਹਨਾਂ ਨੂੰ ਆਪੇ ਕਮੇਟੀ ਆਪ ਦੇ ਵਿੱਚ ਵਿਚਾਰ ਕਰਕੇ ਲੈ ਲੇਗੀ।
ਪੰਜਾਬ ਸਰਕਾਰ ਕੋਲ ਪਹਿਲਾਂ ਆਪਦੇ ਵਾਅਦੇ ਪੂਰੇ ਕਰਵਾ ਕੇ ਲੱਗਦਾ ਦਿੱਲੀ ਜਾਣਾ ਚਾਹੀਦਾ।
ਨਹੀਂ, ਇਹ ਉਹ ਨਹੀਂ ਹੁੰਦਾ ਹੁੰਦਾ ਵੀ ਇਹਨੂੰ ਪਹਿਲਾਂ ਘੇਰਨਾ ਕਿ ਉਹਨੂੰ ਪਹਿਲਾਂ ਘੇਰਨਾ ਹੈ। ਹੁੰਦਾ ਇਸ਼ੂ ਕਿਹੜਾ ਹੈ।
ਤੁਸੀਂ ਘੇਰਿਆ ਵੀ ਹੈ ਦੋ ਵਾਰੀ ਭਗਵੰਤ ਮਾਨ ਨੂੰ, ਚੰਡੀਗੜ੍ਹ 'ਚ ਹੀ ਘੇਰਿਆ।
ਮੈਂ ਇਹੀ ਗੱਲ ਮੈਂ ਕਹਿ ਰਿਹਾ ਕਿ ਦੇਖੋ, ਭਗਵੰਤ ਮਾਨ ਹੁਣ ਵੀ ਇਹ ਨਾ ਸੋਚੇ ਅੱਜ ਦੇ ਸਾਡਾ ਜੇ ਅਸੀਂ ਦਿੱਲੀ ਚੱਲੇ ਤੇ ਭਗਵੰਤ ਮਾਨ ਨੂੰ ਛੱਡਤਾ, ਇਹ ਨਹੀਂ ਹੈ। ਸਾਡੀ ਲੜਾਈ ਭਗਵੰਤ ਮਾਨ ਨਾਲ ਨਹੀਂ ਹੈ, ਸਾਡੀ ਨੀਤੀਆਂ ਨਾਲ ਹੈ।
ਦਿੱਲੀ ਨੂੰ ਚਾਰੇ ਪਾਸੋਂ ਘੇਰੋਗੇ?
ਇਹ ਅਸੀਂ ਮੌਕੇ ਦੇ ਉੱਤੇ ਰਣਨੀਤੀ ਤਿਆਰ ਕਰਾਂਗੇ ਕਿ ਅਸੀਂ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਘੇਰਨਾ।
ਕੈਪਟਨ ਸਾਹਿਬ ਨੇ ਜਾਣ ਦਿੱਤਾ ਸੀ ਵਾਰੀ, ਤੁਹਾਨੂੰ ਯਾਦ ਹੋਣਾ, ਰੋਕਿਆ ਨਹੀਂ ਸੀ। ਜੇ ਭਗਵੰਤ ਮਾਨ ਰੋਕਣਗੇ ਫਿਰ?
ਭਗਵੰਤ ਮਾਨ ਰੋਕੇਗਾ ਤੇ ਭਗਵੰਤ ਮਾਨ ਅੱਗੇ ਸਵਾਦ ਲੈ ਲੂ। ਇੱਥੇ ਤਾਂ ਕਿਸਾਨਾਂ ਨਾਲ ਜਿਹੜਾ ਪੰਗਾ ਲਊਗਾ, ਉਹਨੂੰ ਆਪਦਾ ਖਮਿਆਜਾ ਭੁਗਤਣਾ ਪਊਗਾ। ਟਾਈਮ ਭਗਵੰਤ ਮਾਨ ਦੇ ਵੀ ਨੇੜੇ ਆਇਆ ਪਿਆ। ਭਗਵੰਤ ਮਾਨ ਕੁੱਟ ਕੇ ਵੇਖ ਲੈ ਲੋਕਾਂ ਨੂੰ।
ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਮੀਟਿੰਗਾਂ ਕੀਤੀਆਂ ਭਗਵੰਤ ਮਾਨ ਨਾਲ, ਮੋਰਚਾ ਵੀ ਤੁਸੀਂ ਲਾਇਆ, ਮੀਟਿੰਗਾਂ ਵੀ ਤੁਸੀਂ ਕੀਤੀਆਂ, ਆਸ਼ਵਾਸਨ ਵੀ ਤੁਹਾਨੂੰ ਮਿਲਿਆ। ਮੀਟਿੰਗ 'ਚ ਉੱਠ ਕੇ ਬਾਅਦ ਆ ਕੇ ਕਹਿੰਦੇ ਵੀ ਰਹੇ ਹੋ ਵੀ ਠੀਕ ਹੈ, ਭਗਵੰਤ ਮਾਨ ਸਾਡਾ ਕੰਮ ਕਰੂਗਾ। ਅੱਜ ਤੁਸੀਂ ਉਲਟ ਬੋਲਦੇ ਹੋ।
ਨਹੀਂ, ਮੈਂ ਤਾਂ ਮਤਲਬ ਇਹ ਮੈਂ ਉਹ ਵੀ ਕਹਿੰਦਾ ਰਿਹਾ ਕਿ ਸਾਡੀਆਂ ਮੰਗਾਂ ਮੰਨੀਆਂ ਨੇ, ਲੇਕਿਨ ਇਹ ਪਤਾ ਉਦੋਂ ਲੱਗੂਗਾ ਜਦੋਂ ਵਾਅਦੇ ਵਫਾ ਹੋਣਗੇ। ਮੈਂ ਤੇ ਇਹ ਵੀ ਬਹੁਤ ਸਾਰੇ ਚੈਨਲਾਂ ਤੇ ਕਹੀ ਹੈ ਗੱਲ। ਸੋ ਮੇਰੀ ਇਹ ਗੱਲ ਆ ਕਿ ਮੈਂ ਕਦੇ ਐਡਾ ਉਹ ਨਹੀਂ ਖੁਸ਼ੀ ਮਨਾਈ, ਤਾਂ ਉਹਦੇ ਚੋਂ ਤਿਆਰੀ ਕੀਤੀ ਕਿ ਟਰੈਕਟਰ ਟਰਾਲੀਆਂ ਲੈ ਕੇ ਜਾਵਾਂਗੇ, ਰਾਸ਼ਨ ਨਾਲ ਲੈ ਕੇ ਜਾਵਾਂਗੇ, ਮੋਰਚੇ ਪੱਕੇ ਤੌਰ ਦੇ ਉੱਤੇ ਗੱਡਾਂਗੇ। ਨਾਨ ਪੋਲੀਟੀਕਲ ਰਹਿ ਕੇ ਮੋਰਚਾ ਜਿੱਤਿਆ ਗਿਆ ਹੈ ਔਰ ਨਾਨ ਪੋਲੀਟੀਕਲ ਰਹਿ ਕੇ ਹੀ ਹੁਣ ਲੜਿਆ ਜਾਣਾ ਹੈ।
13 ਫਰਵਰੀ ਨੂੰ ਦਿੱਲੀ ਵਿੱਚ ਕਿਸਾਨ ਜਾ ਰਹੇ ਨੇ। ਮੰਗਾਂ ਜੋ ਨੇ, ਜੋ ਪੁਰਾਣੀਆਂ ਪੈਂਡਿੰਗ ਮੰਗਾਂ ਸੀ, ਉਹ ਐਡ ਕੀਤੀਆਂ ਨੇ ਤੇ ਹੋਰ ਮੰਗਾਂ ਪਿਛਲੇ 2 ਸਾਲ ਵਿੱਚ ਐਡ ਕੀਤੀਆਂ ਗਈਆਂ ਨੇ। ਹੁਣੇ ਕਿਸਾਨ ਆਗੂ ਲਗਾਤਾਰ ਇੱਥੇ ਜਦੋਂ ਮੀਟਿੰਗ ਕਰ ਰਹੇ ਸਨ ਤਾਂ ਪਿਛਲੇ ਮੋਰਚੇ ਦੀ ਐਗਜ਼ਾਮਪਲਾਂ ਦੇ ਰਹੇ ਸਨ ਕਿ ਪਿਛਲੇ ਮੋਰਚੇ ਵਿੱਚ ਆਹ ਕੀਤਾ ਸੀ ਤੇ ਸ਼ਾਇਦ ਹੁਣ ਵੀ ਅਸੀਂ ਉਸ ਤਰੀਕੇ ਨਾਲ ਪਾਰ ਲੰਘ ਜਾਂਗੇ। ਪਰ ਅੱਗੇ ਚੋਣਾਂ ਨੇ 2024 ਦੇ ਵਿੱਚ, ਕੀ ਚੋਣਾਂ ਨੂੰ ਇਹ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਜਾਂ ਜੋ ਵਾਅਦੇ ਜਿਨ੍ਹਾਂ ਨੇ ਕੀਤੇ ਸੀ ਕਿਸਾਨੀ ਮੋਰਚੇ ਵੇਲੇ, ਉਹਨਾਂ ਲੀਡਰਾਂ ਨੂੰ ਇਹ ਸਵਾਲ ਕਰ ਕਰਕੇ 2 ਸਾਲ ਤੋਂ ਅੱਕ ਗਏ ਨੇ ਕਿ ਸਾਡੇ ਨਾਲ ਵਾਅਦੇ ਪੂਰੇ ਕਰੋ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਨੇ। ਡੱਲੇਵਾਲ ਵੀ ਉਸ ਮੋਰਚੇ ਵਿੱਚ ਸ਼ਾਮਲ ਸਨ, ਆਗੂ ਸਨ, ਮੀਟਿੰਗਾਂ ਹੁੰਦੀਆਂ ਸਨ, ਪਰ ਇਸ ਵਕਤ ਕਿਸਾਨ ਜਾਣਗੇ ਦਿੱਲੀ ਤਾਂ ਕੀ ਰੂਪਰੇਖਾ ਹੋਏਗੀ? ਡੱਲੇਵਾਲ ਸਾਹਿਬ, ਜੋ ਮੋਰਚਾ ਲੱਗਿਆ ਸੀ 2000 20 ਦੇ ਵਿੱਚ ਉਹ ਮੋਰਚੇ ਨੂੰ ਲੈ ਕੇ ਤੇ ਇਹ ਜੋ ਹੁਣ ਮੋਰਚਾ ਲਾਉਣ ਜਾ ਰਹੇ ਹੋ, ਕੀ ਫਰਕ ਹੈ ਦੋਨਾਂ ਦੇ ਵਿੱਚ?
ਦੇਖੋ, ਮੋਰਚੇ 'ਚ ਫਰਕ ਕੋਈ ਨਹੀਂ ਹੁੰਦਾ ਹੁੰਦਾ, ਤਕਲੀਫ ਹੁੰਦੀ ਹੈ। ਉਦੋਂ ਸਰਕਾਰ ਤਿੰਨ ਕਾਨੂੰਨ ਲੈ ਕੇ ਆਈ ਸੀ, ਲੋਕਾਂ ਨੇ ਮੰਨਿਆ, ਲੋਕਾਂ ਨੇ ਸਮਝ ਗਿਆ ਕਿ ਤਿੰਨ ਕਾਨੂੰਨਾਂ ਦੇ ਰਾਹੀਂ ਸਾਡੀ ਫਸਲਾਂ ਦੇ ਰੇਟ ਡੇਗ ਕੇ, ਸਾਨੂੰ ਕਰਜ਼ਾਈ ਕਰਕੇ ਸਾਡੀਆਂ ਜ਼ਮੀਨਾਂ ਖੋਹਣ ਦਾ ਯਤਨ ਹੈ। ਅੱਜ ਵੀ ਬਾਹਰਲਾ ਅਨਾਜ, ਬਾਹਰਲਾ ਪੋਲਟਰੀ ਦਾ ਸਮਾਨ, ਬਾਹਰਲਾ ਡੇਅਰੀ ਦਾ ਪ੍ਰੋਡਕਟ, ਬਾਹਰ ਤੋਂ ਡਰਾਈ ਫਰੂਟ ਵਗੈਰਾ ਮੰਗਵਾ ਕੇ ਉਹਨਾਂ ਤੋਂ ਇੰਪੋਰਟ ਡਿਊਟੀ ਖਤਮ ਕਰਕੇ ਜਾਂ ਇੰਪੋਰਟ ਡਿਊਟੀ ਬਿਲਕੁਲ ਰਿਮੂਵ ਕਰਕੇ ਉਹਨਾਂ ਨੂੰ ਹੀ ਇੱਥੇ ਵੱਡੀ ਡੰਪਿੰਗ ਕਰਨ ਦੀ ਜਿਹੜੀ ਸਰਕਾਰ ਦੀ ਇੱਕ ਕੋਸ਼ਿਸ਼ ਹੈ, ਔਰ ਉਹਦਾ ਵੀ ਮਤਲਬ ਜਿਹੜਾ ਸਹੀ ਰੂਪ ਆ ਉਹਦੇ ਇਹੀ ਬਣਦਾ ਹੈ ਕਿ ਫਿਰ ਜਦੋਂ ਉਹ ਬਾਹਰ ਤੋਂ ਸਸਤਾ ਆ ਕੇ ਵਿਕੇਗਾ, ਡਿੱਗੇਗਾ ਇੱਥੇ, ਸਾਡੇ ਦੇਸ਼ ਦੇ ਕਿਸਾਨ ਨੂੰ ਮਤਲਬ ਰੋਲਿਆ ਜਾਏਗਾ। ਖਤਰਾ ਉਸੇ ਜ਼ਮੀਨ ਤੇ ਹੀ ਫੇਰ ਹੈ ਜਿਹੜੀ ਤੇ ਉਦੋਂ ਸੀ। ਇਸ ਕਰਕੇ ਅੰਦੋਲਨ ਦਾ ਕੋਈ ਫਰਕ ਨਹੀਂ ਹੁੰਦਾ। ਜਿਹੋ ਜਿਹਾ ਵਾਰ ਹੈ, ਉਸ ਵਾਰ ਨੂੰ ਜਦੋਂ ਸਮਝਾਂਗੇ ਤਾਂ ਲੋਕ ਮਤਲਬ ਅੰਦੋਲਨ ਦੇ ਲਈ ਤੁਰਨਗੇ। ਔਰ ਉਹਦੇ 'ਚੋਂ ਸਾਡੀ ਤਿਆਰੀ ਉਸੇ ਤਰ੍ਹਾਂ ਹੀ ਹੈ ਕਿ ਦੇਖੋ, ਜਦੋਂ ਲੰਮੀ ਲੜਾਈ ਲੜਨੀ ਹੁੰਦੀ ਹੈ, ਇੱਕ ਦਿਨ ਜਾ ਕੇ ਬੈਠ ਕੇ ਆਉਣਾ ਹੋਵੇ ਤਾਂ ਕੋਈ ਦਿੱਕਤ ਨਹੀਂ ਹੁੰਦੀ। ਲੰਬੀ ਲੜਾਈ ਲੜਨੀ ਹੈ। ਸਰਕਾਰ ਦਾ ਸੁਭਾਅ ਆਪਾਂ ਵੇਖਿਆ ਹੋਇਆ ਹੈ, ਆਪਾਂ ਜਾਣਦੇ ਹਾਂ ਕਿ ਇਹਦਾ ਕਿਹੋ ਜਿਹਾ ਸੁਭਾਅ ਹੈ, ਗੱਲਾਂ ਬਾਤੀ ਮੰਨਣ ਵਾਲੇ ਨਹੀਂ ਗੇ। ਤਾਂ ਉਹਦੇ 'ਚੋਂ ਤਿਆਰੀ ਕੀਤੀ ਹੈ ਕਿ ਟਰੈਕਟਰ ਟਰਾਲੀਆਂ ਲੈ ਕੇ ਜਾਵਾਂਗੇ, ਰਾਸ਼ਨ ਨਾਲ ਲੈ ਕੇ ਜਾਵਾਂਗੇ, ਮੋਰਚੇ ਪੱਕੇ ਤੌਰ ਦੇ ਉੱਤੇ ਗੱਡਾਂਗੇ।
ਤੁਸੀਂ ਕਿੰਨੀਆਂ ਐਗਜ਼ਾਮਪਲਾਂ ਪਿਛਲੇ ਮੋਰਚੇ ਦੀਆਂ ਦਿੱਤੀਆਂ ਨੇ, ਦਿੱਲੀ ਮੋਰਚੇ ਦੀਆਂ, ਤੁਹਾਨੂੰ ਲੱਗਦਾ ਐਗਜ਼ਾਮਪਲ ਕਿਵੇਂ ਸੈੱਟ ਕਰ ਲਓਗੇ? 16 ਜਥੇਬੰਦੀਆਂ ਪੰਜਾਬ ਦੇ ਵਿੱਚੋਂ ਗੈਰ ਰਾਜਨੀਤੀੋਂ, ਉਸ ਸਮੇਂ 32 ਜਥੇਬੰਦੀਆਂ ਸੀ, ਪੂਰੇ ਦੇਸ਼ ਤੱਕ ਲੋਕਾਂ ਤੱਕ ਗੱਲ ਪਹੁੰਚ ਗਈ ਸੀ, ਨੋ ਫਾਰਮਰ ਨੋ ਫੂਡ। ਹੁਣ ਤੁਹਾਨੂੰ ਕਿਉਂ ਲੱਗਦਾ ਕਿ ਪੁਰਾਣੇ ਮੋਰਚੇ ਦੀ ਤਰ੍ਹਾਂ ਤੁਸੀਂ ਹੁਣ ਵੀ ਕਾਮਯਾਬ ਹੋ ਜਾਓਗੇ? ਜਥੇਬੰਦੀਆਂ ਘੱਟ ਨੇ, ਅਲੱਗ-ਅਲੱਗ ਲੋਕਾਂ ਦੇ ਵਿੱਚ ਗੱਲ ਜਾ ਚੁੱਕੀ ਹੈ। ਤੁਸੀਂ ਐਮਐਸਪੀ ਲੜਾਈ ਲੜਦੇ ਹੋ, ਰਾਜੇਵਾਲ ਸਾਹਿਬ ਮੋਰਚਾ ਲਾ ਰਹੇ ਨੇ, ਉਹ ਪਾਣੀ ਦੀ ਲੜਾਈ ਲੜਦੇ ਨੇ, ਹੋਰ ਜਥੇਬੰਦੀਆਂ ਪਾਣੀ ਦੀ ਲੜਾਈ ਲੜਦੇ ਨੇ, ਅਲੱਗ-ਅਲੱਗ ਗੱਲਾਂ ਲੋਕਾਂ ਵਿੱਚ ਗਈਆਂ ਹੋਈਆਂ ਨੇ।
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਹੈ ਕਿ ਜਵੇ ਬਾਣ ਲਾਗਿਓ ਤਵੇ ਰੋਸ ਜਾਗਿਓ। ਜਦੋਂ ਜਦੋਂ ਇਹ ਤਕਲੀਫ ਆਉਣੀ ਹੈ, ਲੋਕਾਂ ਨੇ ਉਹਨੂੰ ਸਮਝਣਾ ਹੈ। ਇੱਕ ਫਰਕ ਤੁਹਾਨੂੰ ਮਹਿਸੂਸ ਹੋਊਗਾ ਹੁਣ ਜਦੋਂ ਮੈਂ ਗੱਲ ਦੱਸੂਗਾ। ਉਸ ਵੇਲੇ ਜਦੋਂ ਅਸੀਂ ਤੁਰੇ ਹਾਂ, ਸਾਡਾ ਇਹ ਜਿਹੜਾ ਗਰਾਊਂਡ ਤਿਆਰ ਹੋਇਆ ਸੀਗਾ ਰੇਲਵੇ ਟਰੈਕ ਤੇ ਬੈਠ ਕੇ, ਆਹ ਗਰਾਊਂਡ ਤੁਸੀਂ ਜਿਹੜਾ ਤਿਆਰ ਹੋ ਰਿਹਾ ਨਜ਼ਰ ਆ ਰਿਹਾ ਹੈ ਰੈਲੀਆਂ ਦੇ ਥਰੂ, ਔਰ ਬੜਾ ਜ਼ੋਰ ਸ਼ੋਰ ਨਾਲ ਜਿੰਨੀਆਂ ਰੈਲੀਆਂ ਕੀਤੀਆਂ, ਹਰ ਰੈਲੀ ਦੇ ਵਿੱਚ ਇੱਕ ਨਾਲੋਂ ਦੂਜੀ 'ਚ ਲੋਕਾਂ ਦੀ ਆਮਦ ਵਧੀ ਹੈ, ਹਰ ਇੱਕ ਨਾਲੋਂ ਦੂਜੀ 'ਚ ਆਮਦ ਲੋਕਾਂ ਦੀ ਵਧੀ ਹੈ। ਲੋਕ ਇਹਨੂੰ ਮੰਨ ਰਹੇ ਨੇ। ਅਸੀਂ ਬੋਲੇ ਹਾਂ, ਇੱਕ ਹਰਿਆਣੇ 'ਚੋਂ ਕੁੜੀ ਬੋਲ ਰਹੀ ਹੈ ਕਿਸੇ ਮਾਈਕ ਤੇ, ਉਹ ਅਸੀਂ ਤਾਂ ਇੱਥੇ ਬੋਲ ਰਹੇ, ਸਾਡੀ ਉਹ ਕੁੜੀ ਨਾਲ ਕੋਈ ਗੱਲ ਨਹੀਂ ਹੋਈ, ਲੇਕਿਨ ਉਹ ਕਹਿ ਰਹੀ ਹੈ ਕਿ ਦਿੱਲੀ ਜਾਣਾ ਬਾਈ 13 ਕੋ।
13 ਫਰਵਰੀ ਕੀ ਦਿੱਲੀ ਕੀ ਤਿਆਰੀ ਕਰੋ, ਇਹਦਾ ਮਤਲਬ ਲੋਕਾਂ ਦੇ ਮੈਸੇਜ ਜਾ ਚੁੱਕਿਆ ਹੈ। ਲੋਕਾਂ 'ਚ ਮੈਸੇਜ ਜਾਣ ਦੀ ਕੋਈ ਦਿੱਕਤ ਨਹੀਂ ਹੈ। ਹਾਂ, ਇਹ ਜ਼ਰੂਰ ਹੁੰਦਾ ਹੈ ਕਿ ਜੋ ਤੁਸੀਂ ਆਰਗੇਨਾਈਜੇਸ਼ਨਾਂ ਦੀ ਗੱਲ ਕੀਤੀ ਹੈ, ਨਾਨ ਪੋਲੀਟੀਕਲ ਰਹਿ ਕੇ ਮੋਰਚਾ ਜਿੱਤਿਆ ਗਿਆ ਹੈ ਔਰ ਨਾਨ ਪੋਲੀਟੀਕਲ ਰਹਿ ਕੇ ਹੀ ਹੁਣ ਲੜਿਆ ਜਾਣਾ ਹੈ। ਜਦੋਂ ਨਾਨ ਪੋਲੀਟੀਕਲ ਅਸੀਂ ਉਸੇ ਵਿਚਾਰਧਾਰਾ, ਉਸੇ ਸੋਚ ਤੇ ਲੈ ਕੇ ਚੱਲਾਂਗੇ, 200% ਮੈਨੂੰ ਯਕੀਨ ਹੈ ਕਿ ਮੋਰਚਾ ਮਜ਼ਬੂਤੀ ਨਾਲ ਲੱਗੇਗਾ ਔਰ ਤਕੜਾ ਹੋ ਕੇ ਲੱਗੇਗਾ, ਮੋਰਚਾ ਜਿੱਤ ਕੇ ਵੀ ਆਵਾਂਗੇ।
ਤੁਹਾਡੇ ਬੁੱਧੀਜੀਵੀ ਕਹਿ ਰਹੇ ਸੀ ਕਿ ਲੀਡਰ ਸਾਰੇ ਹੁੰਦੇ ਨੇ, ਪਰ ਲੀਡਰ ਸੰਪੂਰਨ ਉਹ ਹੁੰਦਾ ਹੈ ਜਿਹੜਾ ਦੂਜਿਆਂ ਨੂੰ ਨਾਲ ਲੈ ਕੇ ਚੱਲੇ, ਦੂਜਿਆਂ ਨੂੰ ਆਪਣੇ ਕਲੇਵੇ ਵਿੱਚ ਨਾਲ ਲੈ ਕੇ ਚੱਲੇ ਵੀ ਭਾਈ ਚਲੋ ਦਿੱਲੀ ਚੱਲਦੇ ਹਾਂ। ਫਿਰ ਤੁਹਾਡੇ 'ਚ ਕੌਣ ਦਰਿਆ ਦਿਲ ਦਿਖਾਊਗਾ ਕਿ ਬਾਕੀ ਕਿਸਾਨ ਆਗੂਆਂ ਨੂੰ ਮਿਲ ਕੇ ਤੁਸੀਂ ਕਨਵਿੰਸ ਕਰ ਲਓ ਵੀ ਸਾਡੇ ਨਾਲ ਚੱਲੋ?
ਨਹੀਂ, ਜਿਹੜੇ ਕਿਸਾਨ ਆਗੂ ਉਹ ਤਾਂ ਸਾਰਿਆਂ ਨੂੰ ਲਵਾਂਗੇ ਅਸੀਂ। ਪੋਲੀਟੀਕਲਾਂ ਤੋਂ ਅਸੀਂ ਮਤਲਬ ਨਹੀਂ ਕਿ ਸਾਡਾ ਜਿਹੜਾ ਪੋਲੀਟੀਕਲ ਪਾਰਟੀ ਉਹਨੂੰ ਅਸੀਂ ਬਿਲਕੁਲ ਇਗਨੋਰ ਕਰਦੇ ਹਾਂ। ਉਹ ਪਹਿਲਾਂ ਵੀ ਕਰਦੇ ਸੀ ਤੇ ਹੁਣ ਵੀ ਕਰਦੇ ਹਾਂ।
ਤੁਸੀਂ ਰਾਜੇਵਾਲ ਦਾ ਜ਼ਿਕਰ ਕਰ, ਪੋਲੀਟੀਕਲ ਪਾਰਟੀ ਤਾਂ ਉਹੀ ਸੀ ਨਾ।
ਮੈਂ ਕਿਸੇ ਇੱਕ ਦਾ ਗੱਲ, ਮੈਂ ਫੇਰ ਇੱਕ ਬੇਨਤੀ ਕਰਦਾ, ਮੇਰਾ ਇਸ ਗੱਲ ਨਾਲ ਨਾ ਜੋੜਿਆ ਜਾਏ ਗੱਲ ਨੂੰ। ਮੈਂ ਜੋ ਪੋਲੀਟੀਕਲ ਕਹਿ ਦਿੱਤਾ ਪੋਲੀਟੀਕਲ ਹੈ। ਸਵਾਲ ਇਹ ਆ ਕਿ ਅਸੀਂ ਲੋਕਾਂ ਨੂੰ ਜੋੜਨ ਦੇ ਲਈ ਉਹ ਪਿੱਛੇ ਨਾਲੋਂ ਹੁਣ ਕਿੰਨੇ ਤਕੜੇ, ਅੰਦਾਜ਼ਾ ਲਾਇਓ ਕਿ ਥੋੜਾ ਜਿਹਾ ਸਮਾਂ ਪਹਿਲਾਂ ਮੈਂ ਕਰਨਾਟਕ ਜਾ ਕੇ ਆਇਆ, ਸਾਡੇ ਨਾਲ ਤਾਮਿਲਨਾਡੂ ਤੋਂ 17 ਜਥੇਬੰਦੀਆਂ ਨੇ ਸਪੋਰਟ ਕੀਤਾ ਹੈ, ਸਾਨੂੰ ਤੇਲੰਗਾਨਾ ਤੋਂ 15 ਜਥੇਬੰਦੀਆਂ ਨੇ ਸਪੋਰਟ ਕੀਤਾ ਹੈ। ਅਸੀਂ ਕੇਰਲਾ ਗਏ, 3 ਜਥੇਬੰਦੀਆਂ ਨੇ ਉੱਥੋਂ ਆ ਕੇ ਸਾਨੂੰ ਸਪੋਰਟ ਕੀਤਾ ਔਰ ਅੱਜ ਸਾਡੇ ਵਿੱਚ ਇੱਥੇ ਸਾਡੇ ਇਸ ਮੋਰਚੇ ਨੂੰ ਸਮਝਦੇ ਹੋਏ ਯੂਪੀ ਦੀਆਂ ਜਥੇਬੰਦੀਆਂ ਆਈਆਂ ਹੋਈਆਂ ਨੇ। ਸੋ ਇਸ ਕਰਕੇ ਆਏ ਦਿਨ ਮਤਲਬ ਸਾਡਾ ਇਹ ਜਿਹੜਾ ਪ੍ਰਚਾਰ ਹੈ ਜਿਹੜਾ ਬਾਹਰਲਾ, ਪਿੱਛੇ ਬਾਹਰ ਪ੍ਰਚਾਰ ਹੈ ਨਹੀਂ ਸੀ, ਮੋਰਚਾ ਲੱਗ ਕੇ ਪ੍ਰਚਾਰ ਹੋਇਆ, ਐਤਕੀ ਬਾਹਰ ਹੀ ਪ੍ਰਚਾਰ ਓਨਾ ਜ਼ਿਆਦਾ ਹੈ। ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈ, ਸਾਰਿਆਂ ਨੂੰ ਲੈਣ ਦੀ ਕੋਸ਼ਿਸ਼ ਅਸੀਂ ਕਰ ਰਹੇ ਹਾਂ ਤੇ ਕੋਈ ਦਿੱਕਤ ਨਹੀਂ ਹੈ ਸਾਡੀ। ਬਾਕੀ ਰਹਿੰਦੀ ਗੱਲ ਹੈ ਕਿ ਇੱਕ ਅਸੀਂ ਕੋਆਰਡੀਨੇਸ਼ਨ ਕਮੇਟੀ ਵੀ ਬਣਾ ਰਹੇ ਹਾਂ। ਉਹ ਜਿਹੜੀ ਸਾਡੀ ਕੋਆਰਡੀਨੇਸ਼ਨ ਕਮੇਟੀ ਹੋਏਗੀ ਉਹ ਕੋਸ਼ਿਸ਼ ਕਰੇਗੀ ਕਿ ਜਿਹੜਾ ਸਾਡੇ ਐਸਕੇਐਮ ਦੇ ਸੰਵਿਧਾਨ ਨੂੰ ਮੰਨ ਕੇ ਨਾਨ ਪੋਲੀਟੀਕਲ ਰਹਿ ਕੇ ਲੜਾਈ ਲੜਨ ਦੀ ਗੱਲ ਕਰੇਗਾ, ਉਹਨਾਂ ਨੂੰ ਆਪੇ ਕਮੇਟੀ ਆਪ ਦੇ ਵਿੱਚ ਵਿਚਾਰ ਕਰਕੇ ਲੈ ਲੇਗੀ।
ਅੱਛਾ, ਐਮਐਸਪੀ ਦੀ ਗੱਲ ਕਰਨੀ ਆ, ਪੂਰੇ ਦੇਸ਼ ਵਿੱਚ ਐਮਐਸਪੀ ਕਿਵੇਂ ਮਿਲੇਗੀ? ਪੰਜਾਬ ਦੇ ਕਿਸਾਨੀ ਹੋਰ ਹੈ, ਪੰਜਾਬ ਦੀ ਜ਼ਮੀਨ ਹੋਰ ਹੈ, ਬੰਗਾਲ ਦੀ ਹੋਰ ਹੈ, ਗੁਜਰਾਤ ਦੀ ਹੋਰ ਹੈ, ਇਹ ਕਿਵੇਂ ਲਾਗੂ ਕਰਾ ਲਓਗੇ? ਪੋਸੀਬਲ ਕਿਵੇਂ ਹੈ ਐਮਐਸਪੀ?
ਦੇਖੋ, ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਐਮਐਸਪੀ ਲਾਗੂ ਕਰਵਾਉਣਾ, 23 ਫਸਲਾਂ ਤੇ ਸਰਕਾਰ ਐਮਐਸਪੀ ਅਨਾਉਂਸ ਕਰਦੀ ਹੈ। ਸਾਡੀ ਮੰਗ ਸਿਰਫ ਇੰਨੀ ਹੀ ਹੈ ਕਿ ਜਿੰਨੀਆਂ ਵੀ ਫਸਲਾਂ ਅਸੀਂ ਪੈਦਾ ਕਰਦੇ ਹਾਂ, ਸਾਰੀਆਂ ਫਸਲਾਂ ਨੂੰ ਐਮਐਸਪੀ ਤੇ ਖਰੀਦਣ ਦੀ ਗਰੰਟੀ ਦਾ ਕਾਨੂੰਨ ਮਿਲ ਜੇ। ਜਦੋਂ ਐਮਐਸਪੀ ਦੇ ਉੱਤੇ ਖਰੀਦਣ ਦਾ ਕਾਨੂੰਨ ਮਿਲ ਗਿਆ, ਗਰੰਟੀ ਹੋ ਗਈ ਸਾਡੀ, ਤਾਂ ਜਿੱਥੇ ਜਿਹੜੀ ਜਿਹੜੀ ਫਸਲ ਪੈਦਾ ਹੋ ਰਹੀ ਹੈ, ਜੇ ਉਹ 23 ਚ ਆਉਂਦੀ, ਉਹਨੇ ਆਪਣੇ ਆਪ ਵਿਕਣਾ ਹੈ, ਉਹਦਾ ਕੀ ਦਿੱਕਤ ਹੈ?
ਅੱਛਾ, ਸਵਾਲ ਤੇ ਹੈ ਨਾ, ਤੁਸੀਂ ਪੰਜਾਬ ਸਰਕਾਰ ਕੋਲ ਤਾਂ ਪਹਿਲਾਂ ਕਰਵਾ ਲਓ। ਪੰਜਾਬ ਸਰਕਾਰ ਨੇ ਕਿੰਨੂਆਂ ਦੇ ਦਿੱਤਾ ਸੀ, ਕਿੰਨੂ ਹੁਣ ਤੱਕ ਵੀ ਪੂਰੇ ਐਮਐਸਪੀ ਤੇ ਨਹੀਂ ਚੁੱਕੇ ਗਏ ਜਦੋਂ ਭਗਵੰਤ ਮਾਨ ਨੇ ਅਨਾਉਂਸਮੈਂਟ ਕੀਤੀ ਸੀ। ਪੰਜਾਬ ਸਰਕਾਰ ਕੋਲ ਪਹਿਲਾਂ ਆਪਦੇ ਵਾਅਦੇ ਪੂਰੇ ਕਰਵਾ ਕੇ ਲੱਗਦਾ ਦਿੱਲੀ ਜਾਣਾ ਚਾਹੀਦਾ।
ਨਹੀਂ, ਇਹ ਉਹ ਨਹੀਂ ਹੁੰਦਾ ਹੁੰਦਾ ਵੀ ਇਹਨੂੰ ਪਹਿਲਾਂ ਘੇਰਨਾ ਕਿ ਉਹਨੂੰ ਪਹਿਲਾਂ ਘੇਰਨਾ ਹੈ। ਹੁੰਦਾ ਇਸ਼ੂ ਕਿਹੜਾ ਹੈ?
ਤੁਸੀਂ ਘੇਰਿਆ ਵੀ ਹੈ ਦੋ ਵਾਰੀ ਭਗਵੰਤ ਮਾਨ ਨੂੰ, ਚੰਡੀਗੜ੍ਹ 'ਚ ਹੀ ਘੇਰਿਆ।
ਮੈਂ ਇਹੀ ਗੱਲ ਮੈਂ ਕਹਿ ਰਿਹਾ, ਕਿ ਦੇਖੋ, ਭਗਵੰਤ ਮਾਨ ਹੁਣ ਵੀ ਇਹ ਨਾ ਸੋਚੇ ਅੱਜ ਦੇ ਸਾਡਾ ਜੇ ਅਸੀਂ ਦਿੱਲੀ ਚੱਲੇ ਤੇ ਭਗਵੰਤ ਮਾਨ ਨੂੰ ਛੱਡਤਾ, ਇਹ ਨਹੀਂ ਹੈ। ਸਾਡੀ ਲੜਾਈ ਭਗਵੰਤ ਮਾਨ ਨਾਲ ਨਹੀਂ ਹੈ, ਸਾਡੀ ਨੀਤੀਆਂ ਨਾਲ ਹੈ। ਜਦੋਂ ਨੀਤੀ ਸਾਡੇ ਖਿਲਾਫ ਜਾਏਗੀ, ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟ ਲੋਕਾਂ ਨੂੰ ਦੇਣ ਵਾਸਤੇ ਤੁਰਨਗੇ, ਜਾਂ ਤੇ ਮੋਟੀ ਗੱਲ ਹੋ, ਪੰਜਾਬ ਗਵਰਨਮੈਂਟ ਨੇ ਕਮਿਟਮੈਂਟ ਕੀਤੀ ਸੀਗੀ ਕਿ ਦਿੱਲੀ ਅੰਦੋਲਨ ਦੇ ਸ਼ਹੀਦਾਂ ਨੂੰ ਅਸੀਂ 5-5 ਲੱਖ ਰੁਪਈਆ ਦੇਵਾਂਗੇ। ਕਮਿਟਮੈਂਟ ਸੀ ਕਿ ਸਾਰਿਆਂ ਦੇ ਪਰਿਵਾਰਾਂ ਦੇ ਇੱਕ ਇੱਕ ਜੀ ਨੂੰ ਅਸੀਂ ਸਰਕਾਰੀ ਨੌਕਰੀ ਦੇਵਾਂਗੇ। ਅੱਜ ਤੱਕ ਉਹ ਵਿੱਚੇ ਪਈ ਆ ਮੰਗ, ਲੜਾਂਗੇ ਉਹਦੇ ਤੇ, ਉਹ ਛੱਡਦੇ ਨਹੀਂ। ਲੇਕਿਨ ਅੱਜ ਸਾਨੂੰ ਕਿਉਂ ਉਧਰ ਨੂੰ ਜਾਣਾ ਪਿਆ? ਕਿਉਂਕਿ ਸਰਕਾਰ, ਕੇਂਦਰ ਸਰਕਾਰ ਨਾਲ ਇਹ ਇਸ਼ਾਰਾ ਹੈ ਕਿ ਇਸ ਫਰਵਰੀ 'ਚ ਉਹ ਕਣਕ ਤੋਂ ਇੰਪੋਰਟ ਡਿਊਟੀ ਖਤਮ ਕਰਨ ਲੱਗੇ ਨੇ, ਛੋਲਿਆਂ ਤੋਂ ਇੰਪੋਰਟ ਡਿਊਟੀ ਖਤਮ ਕਰਨ ਲੱਗੇ ਨੇ। ਇਸ ਕਰਕੇ ਸਾਨੂੰ ਇੱਧਰਲਾ ਪਾਸਾ ਛੱਡ ਕੇ ਉਧਰ ਜਾਣਾ ਮਤਲਬ।
ਇੱਕ ਆਖਰੀ ਸਵਾਲ, 2024 ਚ ਚੋਣਾਂ ਨੇ, ਕਿ ਨੋ ਵੋਟ ਦਾ ਵੀ ਨਾਰਾ ਦੋਗੇ? ਵੋਟ ਪੇ ਚੋਟ ਦਿੱਤਾ ਸੀ, ਬੰਗਾਲ ਵਿੱਚ ਗਏ ਸੀ ਤੁਸੀਂ, ਹਾਰ ਗਈ ਸੀ ਭਾਜਪਾ ਚਲਦੇ ਮੋਰਚੇ 'ਚ। ਹੁਣ ਕੀ ਟੀਚਾ ਉਹੀ ਹੋਊਗਾ ਵੀ 24 ਦੇ ਵਿੱਚ ਮੋਦੀ ਨੂੰ ਹਰਾਉਣਾ, ਮੋਦੀ ਦੀ ਨੀਤੀਆਂ ਦੇ ਉੱਤੇ?
ਸਾਡਾ Politics ਕਰਨਾ ਬਿਲਕੁਲ ਸਾਡਾ ਨਿਸ਼ਾਨਾ ਹੀ ਨਹੀਂ। ਸਾਡਾ ਤਾਂ ਇਹ ਹੈ ਕਿ ਅਸੀਂ ਉੱਥੇ ਬੈਠ ਕੇ ਆਪਦੀ ਮੰਗ ਮਨਾਉਣੀ ਆ। ਅਗਰ ਉਹ ਉਹਨਾਂ ਨੂੰ ਇਹ ਲੱਗਦਾ ਹੋਏਗਾ ਕਿ ਸਾਡਾ ਪੋਲੀਟੀਕਲੀ ਨੁਕਸਾਨ ਹੁੰਦਾ, ਸਾਡਾ ਅੰਦੋਲਨ ਕਰਦਾ ਨਜ਼ਰ ਆਏਗਾ, ਤਾਂ ਉਹ ਸਾਡੀਆਂ ਮੰਗਾਂ ਮੰਨਣਗੇ। ਅਗਰ ਉਹਨਾਂ ਨੂੰ ਐਂ ਲੱਗੇਗਾ ਕਿ ਸਾਡਾ ਕੋਈ ਪੋਲੀਟੀਕਲ ਨੁਕਸਾਨ ਨਹੀਂ ਹੁੰਦਾ, ਉਹ ਨਾ ਮੰਨਣਗੇ। ਲੇਕਿਨ ਅਸੀਂ ਤਾਂ ਲੜਾਂਗੇ ਨਾ, ਅਸੀਂ ਆਪਦੀ ਲੜਾਈ ਨਹੀਂ ਛੱਡਣੀ, ਲੜਾਈ ਲੜ ਰਹੇ ਹਾਂ। ਦੂਜਿਆਂ ਨੂੰ ਵੀ ਕੰਨ ਕਰਾਂਗੇ, ਜਿਹੜੀਆਂ ਅਦਰ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੂੰ ਵੀ ਇਹ ਸੋਚਣ ਲਈ ਮਜਬੂਰ ਕਰਾਂਗੇ ਕਿ ਕਿਸਾਨ ਬੈਠੇ ਨੇ, ਕੱਲ੍ਹ ਨੂੰ ਕੁਰਸੀ ਤੇ ਤੁਸੀਂ ਆਉਣਾ ਹੈ, ਇਹਨਾਂ ਮੰਗਾਂ ਤੇ ਪਹਿਲਾਂ ਧਿਆਨ ਦਿਓ।
ਦਿੱਲੀ ਨੂੰ ਚਾਰੇ ਪਾਸੋਂ ਘੇਰੋਗੇ ਕਿ ਇੱਕ ਪਾਸੇ ਜਾਂ ਦੋ ਪਾਸੇ?
ਦੇਖੋ, ਗੱਲ ਇਹ ਹੈ, ਇਹ ਸਮੇਂ ਦੇ ਮੁਤਾਬਕ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ, ਮਤਲਬ ਜਿਵੇਂ ਸਾਡਾ ਕਰਨਾਟਕਾ ਨੇ ਆਉਣਾ, ਕੇਰਲਾ, ਤਾਮਿਲਨਾਡੂ ਨੇ ਆਉਣਾ, ਮੱਧ ਪ੍ਰਦੇਸ਼ ਨੇ ਆਉਣਾ, ਇਹ ਅਸੀਂ ਮੌਕੇ ਦੇ ਉੱਤੇ ਰਣਨੀਤੀ ਤਿਆਰ ਕਰਾਂਗੇ ਕਿ ਅਸੀਂ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਘੇਰਨਾ।
ਕੈਪਟਨ ਸਾਹਿਬ ਨੇ ਜਾਣ ਦਿੱਤਾ ਸੀ ਵਾਰੀ, ਤੁਹਾਨੂੰ ਯਾਦ ਹੋਣਾ, ਰੋਕਿਆ ਨਹੀਂ ਸੀ। ਜੇ ਭਗਵੰਤ ਮਾਨ ਰੋਕਣਗੇ ਫਿਰ?
ਭਗਵੰਤ ਮਾਨ ਰੋਕੇਗਾ ਤੇ ਭਗਵੰਤ ਮਾਨ ਅੱਗੇ ਸਵਾਦ ਲੈ ਲੂ। ਇੱਥੇ ਤਾਂ ਕਿਸਾਨਾਂ ਨਾਲ ਜਿਹੜਾ ਪੰਗਾ ਲਊਗਾ, ਉਹਨੂੰ ਆਪਦਾ ਖਮਿਆਜਾ ਭੁਗਤਣਾ ਪਊਗਾ। ਟਾਈਮ ਭਗਵੰਤ ਮਾਨ ਦੇ ਵੀ ਨੇੜੇ ਆਇਆ ਪਿਆ। ਭਗਵੰਤ ਮਾਨ ਕੁੱਟ ਕੇ ਵੇਖ ਲਏ ਲੋਕਾਂ ਨੂੰ। ਭਗਵਾਨ, ਇੱਕ ਮਿੰਟ ਸੋਚਿਓ, ਲੋਕਪ੍ਰਿਯਤਾ ਕਿੰਨੀ ਸੀ? ਥੋੜਾ ਸਮਾਂ ਹੀ ਹੋਇਆ, ਲੋਕਾਂ ਨੇ 92 ਜਿਤਾਏ ਨੇ। ਅੱਜ ਲੋਕਾਂ ਦਾ ਮਾਈਂਡ ਕਿੱਥੇ ਖੜਾ ਹੈ? ਅੱਜ ਕਿੱਥੇ ਜਾ ਕੇ ਖੜ ਗਏ? ਸੋ ਇਹ ਹੈ ਕਿ ਜੇਕਰ ਸਰਕਾਰ ਲੋਕਾਂ ਨਾਲ ਚਾਲਾਂ ਖੇਡੇਗੀ, ਲੋਕਾਂ ਨਾਲ ਵਾਅਦਾ ਖਿਲਾਫੀਆਂ ਕਰੇਗੀ, ਲੋਕਾਂ ਨਾਲ ਧੱਕਾ ਕਰੇਗੀ, ਕਿ ਤਾਂ ਫਿਰ ਉਹਦਾ ਤਾਂ ਖਮਿਆਜਾ ਸਰਕਾਰ ਨੂੰ ਭੁਗਤਣਾ ਪਏਗਾ।
ਤੁਸੀਂ ਸਾਰਿਆਂ ਨਾਲੋਂ ਜ਼ਿਆਦਾ ਮੀਟਿੰਗਾਂ ਕੀਤੀਆਂ ਭਗਵੰਤ ਮਾਨ ਨਾਲ, ਮੋਰਚਾ ਵੀ ਤੁਸੀਂ ਲਾਇਆ, ਮੀਟਿੰਗਾਂ ਵੀ ਤੁਸੀਂ ਕੀਤੀਆਂ, ਆਸ਼ਵਾਸਨ ਵੀ ਤੁਹਾਨੂੰ ਮਿਲਿਆ। ਮੀਟਿੰਗ 'ਚ ਉੱਠ ਕੇ ਬਾਹਰ ਆ ਕੇ ਕਹਿੰਦੇ ਵੀ ਰਹੇ ਹੋ ਵੀ ਠੀਕ ਹੈ, ਭਗਵੰਤ ਮਾਨ ਸਾਡਾ ਕੰਮ ਕਰੂਗਾ। ਅੱਜ ਤੁਸੀਂ ਉਲਟ ਬੋਲਦੇ ਹੋ।
ਨਹੀਂ, ਮੈਂ ਤਾਂ ਮਤਲਬ ਇਹ ਮੈਂ ਉਹ ਵੀ ਕਹਿੰਦਾ ਰਿਹਾ ਕਿ ਸਾਡੀਆਂ ਮੰਗਾਂ ਮੰਨੀਆਂ ਨੇ, ਲੇਕਿਨ ਇਹ ਪਤਾ ਉਦੋਂ ਲੱਗੂਗਾ ਜਦੋਂ ਵਾਅਦੇ ਵਫਾ ਹੋਣਗੇ। ਮੈਂ ਤੇ ਇਹ ਵੀ ਬਹੁਤ ਸਾਰੇ ਚੈਨਲਾਂ ਤੇ ਕਹੀ ਹੈ ਗੱਲ। ਸੋ ਮੇਰੀ ਇਹ ਗੱਲ ਆ ਕਿ ਮੈਂ ਕਦੇ ਐਡਾ ਉਹ ਨਹੀਂ ਖੁਸ਼ੀ ਮਨਾਈ ਕਿ ਸਾਡੀ ਮੀਟਿੰਗ ਹੋ ਗਈ, ਮਸਲਾ ਹੱਲ ਹੋ ਗਿਆ। ਮੈਂ ਤਾਂ ਇਹ ਉਦੋਂ ਮਸਲਾ ਹੱਲ ਮੰਗਦਾ ਹੁੰਦਾ। ਸਾਡਾ ਮਸਲਾ ਉਦੋਂ ਹੱਲ ਹੋਇਆ ਸੀਗਾ ਜਿੱਦੇ ਸਾਡੇ ਪਟਿਆਲੇ ਡਾਂਗਾਂ ਪਈਆਂ ਨਾ, ਉਸ ਦਿਨ ਸਰਕਾਰ ਨੇ ਮੰਨਿਆ ਕਿ ਤੁਸੀਂ ਆਪਦੀ ਮੋਟਰ ਦਾ ਕਨੈਕਸ਼ਨ ਜਿੱਥੇ ਮਰਜ਼ੀ ਲੈ ਜਾਓ। ਉਸ ਦਿਨ ਸਾਡੀਆਂ ਤਿੰਨ ਚਾਰ ਮੰਗਾਂ ਮੰਨੀਆਂ। ਉਦੋਂ ਮਗਰੋਂ ਸਰਕਾਰ ਨੇ ਮੰਨਿਆ। ਸਾਡੀ ਮੰਗ ਸੀਗੀ ਕਿ ਕਿਸਾਨਾਂ ਦਾ ਜਿਹੜਾ ਪੰਪ ਲੱਗੇ ਨੇ, ਲਿਫਟ ਪੰਪ, ਉਹਨਾਂ ਦੀ ਬਿਜਲੀ ਅਸੀਂ ਫ੍ਰੀ ਦੇ ਦਿਆਂਗੇ। ਇਹ ਮੰਨ ਲਿਆ ਸਰਕਾਰ ਨੇ। ਫਿਰ ਸਰਕਾਰ ਤੋਂ ਅਸੀਂ ਇਹ ਮਨਾਇਆ ਕਿ ਜਿਹੜੀ ਤੁਸੀਂ ਸਾਡੀ ਜੁਮਲਾ ਮੁਸ਼ਤਰਕਾ ਮਾਲਕਾਨਾ ਵਾਲੀ ਜ਼ਮੀਨ ਨੂੰ ਪੰਚਾਇਤਾਂ ਨੂੰ ਦਿੰਦੇ ਹੋ, ਇਹ ਵਾਪਸ ਲਓ ਆਪਦਾ ਫੈਸਲਾ। ਉਹ ਵਾਪਸ ਕਰਵਾਇਆ, ਉਹ ਲੜ ਕੇ ਹੀ ਕਰਵਾਇਆ।
ਤੁਸੀਂ ਸਾਰੀ ਗੱਲਬਾਤ ਸੁਣੀ ਹੈ। ਸਾਡੇ ਨਾਲ ਮੌਜੂਦ ਸਨ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਕਿਹਾ ਕਿ 13 ਫਰਵਰੀ ਨੂੰ ਕੂਚ ਕਰਨਗੇ। ਤਾਂ ਮੰਗਾਂ ਜੋ ਨੇ ਪ੍ਰੈਸ ਨੋਟ ਵਿੱਚ ਦਿੱਤੀਆਂ ਗਈਆਂ ਨੇ ਤੇ ਛਾਪੀਆਂ ਵੀ ਗਈਆਂ ਨੇ ਤੇ, ਤਾਂ ਦੇਖਾਂਗੇ ਕਿ ਉਵੇਂ ਲੋਕ ਜੁੜ ਜਾਣਗੇ ਨਾਲ, ਕਿਵੇਂ ਮੋਰਚਾ ਪੱਕੇ ਤੌਰ ਤੇ ਲੱਗ ਜਾਊਗਾ, ਜਿਵੇਂ ਪਿਛਲੇ 380 ਦਿਨ ਮੋਰਚਾ ਲੱਗਿਆ ਰਿਹਾ ਸੀ। ਸਮਾਂ ਦੱਸੂਗਾ, ਮੰਗਾਂ ਕਾਫੀ ਨੇ। ਇਸ ਵਾਰ ਦੇਖਾਂਗੇ ਕਿ ਦਿੱਲੀ, ਯਾਨੀ ਕਿ ਭਾਜਪਾ ਜਾਂ ਮੋਦੀ ਸਾਹਿਬ ਕੀ ਕਰਨਗੇ ਕਿਸਾਨਾਂ ਨਾਲ, ਕਿ ਆਉਣ ਦੇਣਗੇ ਦਿੱਲੀ ਜਾਂ ਰੋਕਣਗੇ, ਇਹ ਸਮਾਂ ਤੈਅ ਕਰੂਗਾ।